ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਤੋਂ ਘਰ ਤੇ ਮੱਥਾ ਟੇਕ ਲਿਆ ਆਪਾਂ। ਤੇ ਡੈਡੀ ਹੁਣਾਂ ਨੂੰ ਅੱਜ ਮੈਂ ਲੈ ਆਈ ਆ। ਹੁਣ ਡੈਡੀ ਤੁਸੀਂ ਦੁਬਾਰਾ ਜਾਓਗੇ?
ਹਾਂ।
ਕਾਹ ਤੇ ਜਾਓਗੇ?
ਮੋਟਰਸਾਈਕਲ।
ਠੀਕ ਆ, ਡੈਡੀ ਹੁਣ ਦੁਬਾਰਾ ਵਾਪਸ ਆ ਜਾਣਗੇ ਕਿ ਨਾ ਸਾਨੂੰ ਛੱਡ ਕੇ। ਤੇ ਬਹੁਤ ਚੰਗਾ ਲੱਗਿਆ, ਦਿਲ ਨੂੰ ਸਕੂਨ ਮਿਲਿਆ। ਤੇ ਹੁਣ ਘਰ ਚੱਲ ਕੇ ਆਪਾਂ ਵਲੌਗ ਨੂੰ ਕੰਟੀਨਿਊ ਰੱਖਦੇ ਹਾਂ ਤੇ ਜੁੜੇ ਰਹੋ ਨਾਲ ਦੀ ਨਾਲ।
ਉਹ
ਤੇ ਮੇਰਾ ਗੋਲਗੱਪੇ ਖਾਣ ਨੂੰ ਦਿਲ ਬਹੁਤ ਕਰਦਾ ਸੀ, ਪਰ ਪਹਿਲਾਂ ਮੈਂ ਸਕੰਚਮੀ ਪੀ ਲਈ ਤੇ ਉਹ ਮੈਨੂੰ ਇੰਨੀ ਵਧੀਆ ਨਹੀਂ ਲੱਗੀ ਕਿਉਂਕਿ ਉਹਨਾਂ ਨੇ ਉਹਦੇ ਵਿੱਚ ਗੋਲੀਆਂ ਦਾ ਬੱਤਾ ਐਡ ਕਰਤਾ ਸੀ। ਫਿਰ ਅਸੀਂ ਗੰਨੇ ਦਾ ਰਸ ਪੀਤਾ, ਉਹ ਵੀ ਮੈਨੂੰ ਜ਼ਿਆਦਾ ਟੇਸਟੀ ਨਹੀਂ ਲੱਗਿਆ ਤੇ ਪਰ ਢਿੱਡ ਭਰਿਆ ਭਰਿਆ ਜਿਹਾ ਲੱਗਦਾ, ਤਾਂ ਕਰਕੇ ਗੋਲਗੱਪੇ ਖਾਣ ਨੂੰ ਦਿਲ ਬਹੁਤ ਕਰਦਾ ਸੀ ਤੇ ਪਰ ਖਾ ਨਹੀਂ।
ਹੁਣ ਇਹਨੂੰ ਆਏ ਆ ਬਾਲ ਜੀ ਜਿਹੜੀ ਤਿੱਤਰੀ ਇਹਨੂੰ ਕੱਢ ਕੇ ਦਊਂਗਾ ਘਰੇ ਜਾ ਕੇ ਕੱਢ।
ਆਓ ਤੇ ਹਾਂ, ਉਹ ਉਹ ਬਲੂ ਡੋਰ ਵਾਲਾ।
ਲੱਗ ਗਿਆ ਪਤਾ, ਅਰੇ ਨਵਾਂ ਹੀ ਪਾਇਆ ਵਾ।
ਦੇਖੋ, ਕਾਲਜ ਟਾਈਮ ਦੀ ਮੇਰੀ ਫਰੈਂਡ ਸੀ, ਉਹਨਾਂ ਦਾ ਘਰ ਆ ਹਨਾ ਰਾਸਤੇ 'ਚ। ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਆ, ਮੈਂ ਹਮੇਸ਼ਾ ਕਹਿਣਾ ਹੀ ਕਹਿਣਾ, ਮੰਮਾ ਉਹ ਨਿੱਕੀ ਕਾ ਘਰ ਆ। ਦੇਖ ਲਓ, ਉਹ ਚਾਹੇ ਅੱਜ ਉਹਦੀ ਮੈਰਿਜ ਹੋ ਗਈ ਆ, ਉਹ ਹੈ ਨੀ ਗੀ ਹਨਾ, ਉਰੇ ਰਹਿੰਦੀ ਨਹੀਂ ਹੈਗੀ, ਆਪਣੇ ਸਹੁਰੇ ਰਹਿੰਦੀ ਆ, ਤੇ ਪਰ ਫਿਰ ਵੀ ਆਏ ਹੁੰਦਾ ਵੀ ਉਹ ਮੇਰੀ ਫਰੈਂਡ ਦਾ ਘਰ ਆ, ਉਧਰ ਦੇਖ ਕੇ ਹੀ ਜਾਣਾ। ਗੁਰਦੁਆਰਾ ਸਾਹਿਬ ਆਪਾਂ ਨੂੰ ਜ਼ਿਆਦਾ ਦੂਰ ਨਹੀਂ ਪੈਂਦਾ, ਬਹੁਤ ਨੀਅਰ ਪੈਂਦਾ। ਤੇ ਬਸ ਹੁਣ ਆਪਾਂ ਥੋੜੀ ਦੇਰ 'ਚ ਘਰ ਪਹੁੰਚਣ ਵਾਲੇ ਆ। ਤੇ ਆਂਟੀ ਹੁਣਾਂ ਨੂੰ ਛੱਡ ਕੇ ਅਸੀਂ ਥੋੜਾ ਰਸਤੇ ਹੋਰ ਪੈ ਗਏ ਆ, ਨਹੀਂ ਅਸੀਂ ਜਲਦੀ ਘਰ ਪਹੁੰਚ ਜਾਣਾ ਸੀ, ਪਰ ਆਂਟੀ ਹੁਣਾਂ ਨੂੰ ਛੱਡਣਾ ਵਾ।
ਆ ਗਏ ਹੁਣ ਤਾਂ ਐਨੀ ਫਫੜੇ ਜਿਹੇ ਲਾਉਣ ਲੱਗ ਗਿਆ। ਲੋ ਲੋ ਮਾਰੇ ਨਾਨੀ ਨੇ ਕੁੱਟੀ ਆ ਆਪਣੀ ਨਾਨੀ ਨੇ। ਚਲੋ ਕੁੱਟੀ ਦਿੱਤੀ ਆ ਨਾਨੀ ਨੇ ਖੇਡਾਂ ਘਰੇ ਜਾ ਕੇ ਖੋਲ੍ਹਣੀ ਪੁੱਤ। ਉਹ ਨਾਨੂ ਕੋਲ, ਨਾਨੂ ਨੂੰ ਦੱਸ, ਨਾਨੂ ਨੂੰ, ਨਾਨੂ ਨੂੰ ਦੱਸ।
ਕੋਈ ਗੱਲ ਨਹੀਂ ਆਂਟੀ ਜੀ, bye bye Maninder, bye bye.
ਆ ਖੋਲੇ।
ਖੁੱਲ ਗਿਆ।
ਖੁੱਲ ਗਈ।
ਆਏ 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 ਨਹੀਂ ਆਏ।
ਫਾਈਨਲੀ ਆ ਗਿਆ ਘਰੇ। ਗਲੀ ਪੱਕੀ ਪਤਾ ਨਹੀਂ ਕਦੋਂ ਹੋਊ ਆਪਣੀ।
ਬਸ ਜਦੋਂ ਘਰੇ ਆ ਜਾਈਏ ਨਾ, ਡੋਰ ਖੋਲਣ ਵਾਲਾ ਮੈਂ ਮੈਨੂੰ ਤਾਂ ਇੰਨਾ ਔਖਾ ਲੱਗਦਾ ਨਾ, ਬਹੁਤ ਜ਼ਿਆਦਾ।
ਐਨਕਾਂ ਚੱਕ ਲਾ ਉਹਦੀ ਉੱਤਰ।
ਹਾਂਜੀ, ਚੱਕਦੀ ਹਾਂ। ਬਹੁਤ ਜ਼ਿਆਦਾ ਔਖਾ ਲੱਗਦਾ ਡੋਰ ਖੋਲਣਾ। ਵੈਸੇ ਮੈਂ ਤਾਂ ਊਂ ਵੀ ਕੰਮ ਚੋਰ ਆ, ਮੈਨੂੰ ਕੰਮ ਕਹਿਣ ਕਵੇ ਕੋਈ ਤਾਂ ਮੌਤ ਪੈ ਜਾਂਦੀ ਆ।
ਉਹ ਹੌਲੀ ਮਾਰਿਆ ਕਰੋ, ਤਖਤੇ ਥਾਂ ਮਾਰਦੇ ਆ ਮਗਰ।
ਅੰਦਰ ਲਾਉਣੀ ਆ?
ਹੋਰ ਡੈਡੀ ਲਾ ਦੋ, ਪਰ ਉੱਥੇ ਉਹ ਖੜੇ ਆ ਮੰਜੇ ਮੁੰਜੇ ਦੇ ਸਾਰੇ।
ਚੱਕ ਦਿੰਦਾ ਮੈਂ ਮੰਜੇ ਖੜਾ
ਜਾਂ ਤਾਂ ਇੱਧਰ ਨੂੰ ਲਾ ਦੋ, ਹੁਣ ਛਾਂ ਹੀ ਆਉਣੀ ਆ ਇੱਥੇ ਜੇ ਲਾ ਦੋ ਆਈ ਇਹਦੇ ਨੀਅਰ।
ਇੱਥੇ ਖੜੀ ਰਹਿਣ ਦਾ।
ਹਾਂਜੀ, ਬਸ ਜਦੋਂ ਘਰੇ ਆ ਜਾਈਏ ਨਾ, ਡੋਰ ਖੋਲਣ ਵਾਲਾ ਮੈਂ ਮੈਨੂੰ ਤਾਂ ਇੰਨਾ ਔਖਾ ਲੱਗਦਾ ਨਾ, ਬਹੁਤ ਜ਼ਿਆਦਾ।
ਐਨਕਾਂ ਚੱਕ ਲਾ ਉਹਦੀ ਉੱਤਰ।
ਹਾਂਜੀ, ਚੱਕਦੀ ਹਾਂ। ਬਹੁਤ ਜ਼ਿਆਦਾ ਔਖਾ ਲੱਗਦਾ ਡੋਰ ਖੋਲਣਾ। ਵੈਸੇ ਮੈਂ ਤਾਂ ਊਂ ਵੀ ਕੰਮ ਚੋਰ ਆ, ਮੈਨੂੰ ਕੰਮ ਕਹਿਣ ਕਵੇ ਕੋਈ ਤਾਂ ਮੌਤ ਪੈ ਜਾਂਦੀ ਆ।
ਹੌਲੀ ਮਾਰਿਆ ਕਰੋ, ਤਖਤੇ ਥਾਂ ਮਾਰਦੇ ਆ ਮਗਰ। ਅੰਦਰ ਲਾਉਣੀ ਆ?
ਹੋਰ ਡੈਡੀ ਲਾ ਦੋ, ਪਰ ਉੱਥੇ ਉਹ ਖੜੇ ਆ ਮੰਜੇ ਮੁੰਜੇ ਦੇ ਸਾਰੇ।
ਚੱਕ ਦਿੰਦਾ ਮੈਂ ਮੰਜੇ ਖੜਾ।
ਜਾਂ ਤਾਂ ਇੱਧਰ ਨੂੰ ਲਾ ਦੋ, ਹੁਣ ਛਾਂ ਹੀ ਆਉਣੀ ਆ ਇੱਥੇ ਜੇ ਲਾ ਦੋ ਆਈ ਇਹਦੇ ਨੀਅਰ।
ਇੱਥੇ ਖੜੀ ਰਹਿਣ ਦਾ।
ਹਾਂਜੀ, ਹੁਣ ਆਪਾਂ ਆ ਗਏ ਘਰ। ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਬੁਰਾ ਹਾਲ ਸੀ। ਹੋ ਹੋ, ਤੇ ਉੱਪਰ ਦੀ ਦੇਖੋ, ਮੇਰੇ ਸੂਟ ਦੀ ਕੋਈ ਮੈਚਿੰਗ ਨਹੀਂ ਦੁਪੱਟੇ ਨਾਲ, ਫਿਰ ਵੀ ਚਲੋ ਵਿਚਾਰੀ ਚੁੰਨੀ ਨੇ ਮੇਰੀ ਨੇ ਮੇਰਾ ਟਾਈਮ ਸਾਰਤਾ। ਡੀਅਰ, ਇਹ ਮੇਰਾ ਸੈਕੰਡ ਵਲੌਗ ਸੀ। ਅੱਜ ਆਪਾਂ ਗਏ ਸੀ ਬਾਬਾ ਜੀ ਦੇ ਘਰ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਤੇ ਬਾਬਾ ਜੀ ਦੇ ਸਾਰਿਆਂ ਨੇ ਤੁਸੀਂ ਦਰਸ਼ਨ ਵੀ ਕੀਤੇ ਹੋਣਗੇ। ਤੇ ਨੈਕਸਟ ਵਲੌਗ ਆਪਾਂ ਜਲਦੀ ਕੱਲ ਜਾਂ ਪਰਸੋਂ ਸ਼ੇਅਰ ਕਰਦੇ ਹਾਂ। Bye bye.